ਪੰਜਾਬ ਬੜੀ ਅਜੀਬ ਜਿਹੀ ਸਥਿਤੀ ਦੇ ਵਿੱਚ ਆ ਕੇ ਖੜ ਗਿਆ ਹੈ ਔਰ ਮੈਨੂੰ ਲੱਗਦਾ ਹੈ ਕਿ ਅਜਿਹੀ ਸਥਿਤੀ ਪੰਜਾਬੀਆਂ ਨੇ ਕਦੇ ਦੇਖੀ ਨਹੀਂ ਹੋਣੀ ਪੰਜਾਬ ਦੀ, ਜਿਹੜੀ ਸਥਿਤੀ ਜਿਹੜੀ ਹੈ ਅੱਜ ਬਣੀ ਹੋਈ ਹੈ। ਤੇ ਜਿਹੜੇ ਪੰਜਾਬ ਦੇ ਮੂਲ ਨਿਵਾਸੀ ਨੇ, ਖਾਸ ਤੌਰ ਤੇ ਸਿੱਖ, ਇਹਨਾਂ ਦਾ ਅਨੁਪਾਤ ਜਿਹੜਾ ਹੈ ਆਬਾਦੀ ਦਾ, ਉਹ ਲਗਾਤਾਰ ਘਟਦਾ ਜਾ ਰਿਹਾ ਹੈ। ਬਾਹਰਲੀਆਂ ਸਟੇਟਾਂ ਤੋਂ ਜਿਹੜੀਆਂ ਹੋਰ ਕਮਿਊਨਿਟੀਆਂ ਨੇ, ਉਹ ਆ ਕੇ ਇੱਥੇ ਪ੍ਰਵਾਸੀਆਂ ਦੇ ਰੂਪ ਦੇ ਵਿੱਚ ਵਸ ਰਹੀਆਂ ਤੇ ਉਹਦੇ ਨਾਲ ਪੰਜਾਬ ਦਾ ਜਿਹੜਾ ਡੈਮੋਗ੍ਰਾਫ ਚੇਂਜ ਹੋ ਰਿਹਾ, ਇਹ ਸਾਡੇ ਵਾਸਤੇ ਬੜੀ ਚਿੰਤਾ ਦੀ ਗੱਲ ਹੈ, ਕਿਉਂਕਿ ਪੰਜਾਬੀ ਤਹਿਜ਼ੀਬ, ਪੰਜਾਬੀ ਤਮੀਜ਼ ਇੱਕ ਵਿਲੱਖਣ ਤਰ੍ਹਾਂ ਦੀ ਹੈ। ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ।
ਲਗਾਤਾਰ ਤੁਹਾਡੇ ਵੱਲੋਂ ਪੋਸਟਾਂ ਪਾਈਆਂ ਜਾ ਰਹੀਆਂ ਜਾਂ ਟਵੀਟ ਕੀਤੇ ਜਾ ਰਹੇ ਨੇ ਪੰਜਾਬ ਦਾ ਜੀਓਗ੍ਰਾਫੀਕਲ ਸਟਰਕਚਰ ਜਾਂ ਇਹਨਾਂ ਚੀਜ਼ਾਂ ਨੂੰ ਲੈ ਕੇ, ਕੀ ਲੱਗਦਾ ਹੈਗਾ ਕਿੱਥੇ ਆ ਕੇ ਖੜ ਗਿਆ ਪੰਜਾਬ?
ਪੰਜਾਬ ਬੜੀ ਅਜੀਬ ਜਿਹੀ ਸਥਿਤੀ ਦੇ ਵਿੱਚ ਆ ਕੇ ਖੜ ਗਿਆ ਹੈ ਔਰ ਮੈਨੂੰ ਲੱਗਦਾ ਹੈ ਕਿ ਅਜਿਹੀ ਸਥਿਤੀ ਪੰਜਾਬੀਆਂ ਨੇ ਕਦੇ ਦੇਖੀ ਨਹੀਂ ਹੋਣੀ ਪੰਜਾਬ ਦੀ, ਜਿਹੜੀ ਸਥਿਤੀ ਜਿਹੜੀ ਹੈ ਅੱਜ ਬਣੀ ਹੋਈ ਹੈ। ਕਿਤੇ ਡੈਮੋਗ੍ਰਾਫ ਪੰਜਾਬ ਦਾ ਤਬਦੀਲ ਹੋ ਰਿਹਾ ਬਹੁਤ ਵੱਡੇ ਪੱਧਰ ਦੇ ਉੱਤੇ। ਜਿਹੜੇ ਪੰਜਾਬ ਦੇ ਮੂਲ ਨਿਵਾਸੀ ਨੇ, ਖਾਸ ਤੌਰ ਤੇ ਸਿੱਖ, ਇਹਨਾਂ ਦਾ ਅਨੁਪਾਤ ਜਿਹੜਾ ਹੈ ਆਬਾਦੀ ਦਾ, ਉਹ ਲਗਾਤਾਰ ਘਟਦਾ ਜਾ ਰਿਹਾ ਤੇ ਬਾਹਰਲੀਆਂ ਸਟੇਟਾਂ ਤੋਂ ਜਿਹੜੀਆਂ ਹੋਰ ਕਮਿਊਨਿਟੀਆਂ ਨੇ, ਉਹ ਆ ਕੇ ਇੱਥੇ ਪ੍ਰਵਾਸੀਆਂ ਦੇ ਰੂਪ ਦੇ ਵਿੱਚ ਵਸ ਰਹੀਆਂ ਤੇ ਉਹਦੇ ਨਾਲ ਪੰਜਾਬ ਦਾ ਜਿਹੜਾ ਡੈਮੋਗ੍ਰਾਫ ਚੇਂਜ ਹੋ ਰਿਹਾ, ਇਹ ਸਾਡੇ ਵਾਸਤੇ ਬੜੀ ਚਿੰਤਾ ਦੀ ਗੱਲ ਹੈ, ਕਿਉਂਕਿ ਪੰਜਾਬੀ ਤਹਿਜ਼ੀਬ, ਪੰਜਾਬੀ ਤਮੀਜ਼ ਇੱਕ ਵਿਲੱਖਣ ਤਰ੍ਹਾਂ ਦੀ ਹੈ ਤੇ ਇਹ ਹਮੇਸ਼ਾ ਹੀ ਜਿਹੜਾ ਹੈ ਇਹ ਸੇਵਾ ਭਾਵਨਾ ਵਾਲੀ ਇੱਥੇ ਕਲਚਰ ਰਿਹਾ ਹੈਗਾ ਤੇ ਐਸੇ ਮੌਕਿਆਂ ਦੇ ਉੱਤੇ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਉਹ ਚੇਂਜ ਹੋਣਾ ਸਾਡੇ ਵਾਸਤੇ ਚਿੰਤਾਜਨਕ ਹੈ। ਨਸ਼ੇ ਦਾ ਪਸਾਰ ਜਿਸ ਤਰ੍ਹਾਂ ਵੱਧ ਰਿਹਾ ਤੇ ਜਾਂ ਗੈਂਗਸਟਰਵਾਦ ਜਿਹੜਾ ਹੈਗਾ ਉਹ ਪਨਪ ਰਿਹਾ ਇਸ ਧਰਤੀ ਦੇ ਉੱਤੇ ਔਰ ਮੂੰਹ ਮੁਹਾਂਦਰਾ ਵਿਗਾੜ ਰਿਹਾ, ਔਰ ਹੁਣ ਜਿਵੇਂ ਮੀਡੀਆ ਤੋਂ ਪੜ੍ਹ ਰਹੇ ਹਾਂ, ਆਪਸ ਦੇ ਵਿੱਚ ਹੀ ਉਲਝ ਰਿਹਾ। ਇਹ ਸਾਡੇ ਵਾਸਤੇ ਔਰ ਖਾਸ ਤੌਰ ਤੇ ਪੰਜਾਬ ਵਾਸਤੇ ਬਹੁਤ ਬੁਰੇ ਮਾੜੇ ਦਾ ਸੰਕੇਤ।
ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕਿਸ ਤਰ੍ਹਾਂ ਦੇਖਦੇ ਪਏ ਹੋ ਜੋ ਵੀ?
ਚਟੋਪਾਧਿਆਏ ਦਾ ਬਿਆਨ ਖਾਸ ਕਰਕੇ ਜੋ ਅੱਜ ਉਹਨਾਂ ਨੇ ਦਿੱਤਾ ਹੈਗਾ।
ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ, ਕਿ ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਤੇ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ
ਵਾਰਸ ਪੰਜਾਬ ਦੀ ਜਿਹਨੂੰ ਕਿਹਾ ਜਾ ਰਿਹਾ ਕਿ ਤੁਹਾਡਾ ਤਾਲਮੇਲ
ਹੈ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ, ਜਾਣਕਾਰੀ ਹੋਈ ਤਾਂ ਮੈਂ ਜ਼ਰੂਰ ਗੱਲ
ਜਿਹੜੇ ਮੌਜੂਦਾ ਜਥੇਦਾਰ ਸੇਵਾ ਨਿਭਾ ਰਹੇ, ਕਿਸ ਤਰ੍ਹਾਂ ਦੇਖਦੇ ਪਏ ਇਹਦੇ?
ਨਹੀਂ, ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਅਹੁਦੇ ਤੇ ਰਿਹਾ, ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਇੱਦਾਂ ਦੀ ਟਿੱਪਣੀ ਨਹੀਂ ਕਰਾਂਗਾ।
ਲਗਾਤਾਰ ਗੈਂਗਵਾਰ, ਜਿਹੜੇ ਰਾਤ ਵਾਲੀ ਘਟਨਾ ਜੱਗੂ ਭਗਵਾਨਪੁਰ, ਇਹ ਕਿਵੇਂ ਦੇਖਦੇ ਹੋ ਸਰ?
ਮੈਂ ਪਹਿਲੇ ਕਿਹਾ ਕਿ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ। ਨੌਜਵਾਨ ਗੁੰਮਰਾਹ ਹੋਏ ਨੇ, ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁੰਮਰਾਹ ਹੋ ਗਏ ਨੇ। ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਕਸਾਇਆ, ਤੇ ਇਹ ਜਿਹੜੇ ਹੈ ਇਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ, ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ। ਮੈਂ ਸਮਝਦਾ ਇਹ ਪੰਜਾਬ ਲਈ ਸ਼ੁਭ ਸ਼ਗਨ ਨਹੀਂ ਹੈ, ਬਹੁਤ ਮਾੜੀ ਗੱਲ ਹੈ।